ਪੂਰੇ ਝੱਖੜ ਦੇ ਨਾਲ ਤੇਜ਼ ਹਵਾ ਦੇ ਵਿੱਚ ਉਤਰ ਪਿਆ ਮੀਂਹ ਪੂਰਾ ਜ਼ੋਰ ਦਾ ਬਈ। ਜਮਾਂ ਹੀ ਧਮਾਲਾਂ ਪੱਟਤੀਆਂ ਧਮਾਲਾਂ ਮਿੰਟਾਂ ਦੇ ਵਿੱਚ। ਉਹ ਤੁਹਾਡੀ ਬਹੁਤ ਜ਼ਿਆਦੇ ਆ ਗਿਆ ਵੀ ਆ ਗਿਆ, ਪੂਰੇ ਜ਼ੋਰ ਦਾ ਆ ਗਿਆ। ਮਿੰਟਾਂ 'ਚ ਜਲ ਥਲ, ਉਹ ਸਕਿੰਟਾਂ ਦੇ ਹਿਸਾਬ ਨਾਲ ਹੀ ਜਲ ਥਲ ਕਰਤਾ। ਕਿਵੇਂ ਭੱਜਾ ਫਿਰਦਾ ਕੁਰਸੀਆਂ ਚੱਕੀ ਐ ਸਿੱਟਦਾ ਬਈ, ਇਹ ਤਾਂ ਜਦੋਂ ਸਿੱਟਦਾ। ਉਹ ਸੱਚ ਭਾਂਡਾ ਤਾਂ ਰੱਖੋ ਯਾਰ। ਉਹ ਮੈਂ ਬਹੁਤ ਜ਼ੋਰ ਦਾ ਲੈ ਪਿਆ ਵੀ ਇੱਕਦਮ ਚੱਕ ਤੇ ਫੱਟੇ ਬਲਾ ਤੇ ਬੱਕਰੇ, ਪੂਰੇ ਜ਼ੋਰ ਦਾ। ਉਹ ਮਿੰਟਾਂ 'ਚ ਹੀ ਪਾਣੀ ਪਾਣੀ ਕਰਤਾ ਬਈ ਓਏ। ਮਿੰਟਾਂ 'ਚ ਹੀ ਸਾਰਾ ਪਾਣੀ ਵਗਣ ਲਾਤਾ, ਉਹ ਜਾਂਦਾ ਭਰੇ ਖਾਲੇ। ਇਹਨੂੰ ਕਹਿੰਦੇ ਆ ਕੁਦਰਤ ਦੇ ਰੰਗ। ਮਿੰਟਾਂ 'ਚ ਬੁਲਾਤੀ ਬੰਬਲੀ। ਆ ਜਾਂਦਾ ਪਾਣੀ ਦੇ ਵਗੇ ਹੜ। ਆਹ ਦੇਖੋ ਜਾਂਦਾ ਬਾਟ ਕੱਢੀ। ਬਹੁਤ ਜ਼ਿਆਦਾ ਸਾਹਮਣੇ ਧੁੰਦ ਦੀ ਤਰ੍ਹਾਂ ਵਰ ਰਿਹਾ, ਧੁੰਦ ਦੀ ਤਰ੍ਹਾਂ। ਬਹੁਤ ਜ਼ਿਆਦਾ ਮੀਂਹ ਆ ਗਿਆ। ਚੱਲਦੇ ਆ ਪੰਤਾਲੀ ਜੋਰਾਂ ਸ਼ੋਰਾਂ ਤੇ। ਮਿੰਟਾਂ 'ਚ ਹੀ ਬੰਬ ਬੁਲਾਤੇ ਮਿੰਟਾਂ 'ਚ। ਪੂਰੇ ਜ਼ੋਰ ਦਾ ਪੈ ਰਿਹਾ, ਵਧੀਆ ਟਿਕਿਆ ਹੋਇਆ ਕਾਫੀ ਚਿਰ ਦਾ। ਆ ਵੀ ਚੱਲ ਪਈ ਤੇਜ਼।